ਤੇ ਮੋਦੀ ਸਰਕਾਰ ਦੇ ਉਹਨਾਂ ਕਾਨੂੰਨਾਂ ਦੀ ਜਿੱਥੇ ਅਸੀਂ ਕਰੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਵਾਪਸ ਲੈਣ ਲਈ ਆਖਦੇ ਹਾਂ ਕਿ ਕਿਸਾਨ ਮਾਰੂ, ਖੇਤੀ ਮਾਰੂ ਕਾਨੂੰਨ ਵਾਪਸ ਲਏ ਜਾਣ।
ਚੱਲਣਿਆ ਖੜਿਆ ਵਾਚੈ ਕਰੀ ਆਪੋ ਆਪਣੀ ਖੇਲ।
ਔਰ ਆਪ ਹੀ ਪਿਛਲੇ ਸਾਲ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਸਾਰੇ ਕਾਨੂੰਨ ਵਾਪਸ ਲੈ ਲਏ, ਜਿਹੜੇ ਕਿ ਕਿਤੇ ਨਾ ਕਿਤੇ ਵੇਖਣ ਨੂੰ ਕੁਝ ਹੋਰ ਸੀ ਪਰ ਅੰਦਰ ਖਾਤੇ ਕੁਝ ਹੋਰ ਹੋਇਆ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਨਾਲ।
ਅੱਜ ਕਿਸਾਨਾਂ ਨੇ ਮੁੜ ਉਹਦੇ ਸੰਘਰਸ਼ ਵਿੱਢੇ ਤੇ ਉਹਨਾਂ ਵਾਸਤੇ ਅੱਜ ਅਸੀਂ ਅਰਦਾਸ ਕਰਕੇ ਆਏ ਹਾਂ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਸੁਰ ਅਸੁਰ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਾਰਿਆ ਕਬਹੂ ਨਾ ਛਾਡੈ ਖੇਤ।
ਨਾਨਕ ਤੇ ਮੁਖ ਉਜਲੇ ਕੇਤੀ ਨਾਲ।
ਜਿਹੜੇ ਕਿਸਾਨ ਵੀਰ, ਕਿਸਾਨ ਆਗੂ, ਜਥੇਬੰਦੀਆਂ, ਪੰਜਾਬ ਦੇ ਵਸਨੀਕ ਦਿੱਲੀ ਨੂੰ ਕੂਚ ਕੀਤਾ ਇਨਸਾਫ ਲੈਣ ਵਾਸਤੇ, ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੀ ਖੇਤੀ ਵਾਸਤੇ, ਉਹਨਾਂ ਦੀ ਏਕਤਾ, ਉਹਨਾਂ ਦੀ ਅਡੋਲਤਾ, ਉਹਨਾਂ ਦੀ ਫਤਿਹਯਾਬੀ ਵਾਸਤੇ ਅੱਜ ਅਸੀਂ ਦਲ ਵੱਲੋਂ ਯਾਦ ਕਰਾ ਕੇ ਦੇਗ ਕਰਵਾ ਕੇ ਆਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੂਸਰਾ, ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਹਰਿਆਣਾ, ਦਿੱਲੀ, ਪੰਜਾਬ ਦੇ ਵਿੱਚ ਜਿਹੜੇ ਕਿਸਾਨ ਵੀਰ ਸਾਡੇ ਜੂਝ ਰਹੇ ਨੇ, ਉਹਨਾਂ ਨੂੰ ਕਿਤੇ ਕਾਨੂੰਨੀ ਵਕਾਲਤ ਦੀ, ਵਕੀਲ ਸਹਿਬਾਨਾਂ ਦੀ ਲੋੜ ਪੈਂਦੀ ਹੈ ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸਾਡੇ ਵੱਲੋਂ ਵਕੀਲ ਸਹਿਬਾਨਾਂ ਦੀ ਟੀਮ ਜਿਹੜੀ ਹੈ ਉਹ ਸੇਵਾਵਾਂ, ਸਹੂਲਤਾਂ ਤੁਹਾਡੇ ਲਈ ਮੁੱਖ ਰੱਖੇਗੀ ਤਾਂ ਕਿ ਉਹਨਾਂ ਕਿਸਾਨ ਭਰਾਵਾਂ ਦੀ ਕਾਨੂੰਨਨ ਤੌਰ ਤੇ ਹਰ ਪੱਖ ਤੋਂ ਤਰਜਮਾਨੀ ਕੀਤੀ ਜਾ ਸਕੇ। ਔਰ ਇਹ ਵੀ ਆਖਦੇ ਹਾਂ ਕਿ ਮੋਦੀ ਦੀ ਸਰਕਾਰ ਨੇ ਸਭ ਹੱਦਾਂ ਬੰਨੇ ਟੱਪ ਦਿੱਤੇ ਨੇ, ਕਾਰਨ ਕਿ ਮੀਡੀਆ ਦੀ ਆਵਾਜ਼ ਬੰਦ ਕਰ ਦੇਣੀ, ਨੈਟ ਬੰਦ ਕਰ ਦੇਣੇ, ਫਿਰ ਸੜਕਾਂ ਦੇ ਵਿੱਚ ਕਿੱਲ ਠੋਕਣੇ, ਪੱਥਰ ਰੱਖਣੇ, ਵੱਡੇ ਵੱਡੇ ਟਰਾਲੇ ਖੜੇ ਕਰ ਦੇਣੇ, ਕੰਧਾਂ ਬਣਾ ਦੇਣੀਆਂ, ਪੰਜਾਬ ਦੇ ਆਲੇ ਦੁਆਲੇ ਚੀਨ ਤੇ ਪਾਕਿਸਤਾਨ ਦੇ ਬਾਰਡਰ ਖੜੇ ਕਰ ਦੇਣੇ, ਇਹ ਇੱਕ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਲੋਕਤੰਤਰ ਦਾ ਘਾਣ ਹੈ। ਲੋਕਤੰਤਰ ਦੀ ਆਵਾਜ਼ ਉਹ ਬਿਲਕੁਲ ਹੀ ਬੰਦ ਕਰ ਰਹੇ ਨੇ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਇਹ ਵੀ ਆਖਦੇ ਹਾਂ ਕਿ ਕੁਝ ਬਾਹਰੀ ਦੇਸ਼ਾਂ ਤੋਂ ਅਕਲ ਲੈ ਲਓ ਜੇ ਤੁਹਾਡੇ ਕੋਲੇ ਨਹੀਂ। ਪਿਛਲੇ ਸਮੇਂ 'ਚ ਫਰਾਂਸ ਵਾਲਿਆਂ ਨੇ ਵੀ ਕਿਸਾਨਾਂ ਦੇ ਵਿਰੁੱਧ ਕੋਈ ਕਾਨੂੰਨ ਬਣਾ ਬੈਠੇ ਸੀਗੇ, ਪਰ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਲੋਕ ਸਭਾ, ਵਿਧਾਨ ਸਭਾ ਦੇ ਆਲੇ ਦੁਆਲੇ ਉਹਨਾਂ ਨੇ ਟਰਾਲੀਆਂ ਗੋਹੇ ਦੀਆਂ ਭਰ ਭਰ ਕੇ ਸੁੱਟ ਦਿੱਤੀਆਂ ਸੀਗੀਆਂ, ਪਰ ਕਿਸੇ ਵੀ ਵਿਦੇਸ਼ੀ ਸਰਕਾਰ ਨੇ ਆਪਣੇ ਕਿਸਾਨਾਂ ਤੇ ਨਾ ਗੋਲੇ ਸੁੱਟੇ, ਨਾ ਅੱਥਰੂ ਗੈਸ, ਨਾ ਕੋਈ ਡਾਂਗ ਵਰ੍ਹਾਈ, ਨਾ ਕੋਈ ਰਾਹ ਰੋਕੇ, ਉਲਟਾ ਉਹਨਾਂ ਦੀ ਗੱਲ ਨੂੰ ਸੁਣ ਕੇ ਤੇ ਉਹ ਜਿਹੜੇ ਕਾਨੂੰਨ ਉਹਨਾਂ ਦੇ ਖਿਲਾਫ ਜਾਂਦੇ ਸੀ, ਉਹ ਵਾਪਸ ਲੈ ਲਏ। ਤੇ ਹੁਣ ਇਹ ਲੋਕਤੰਤਰੀ ਦੇਸ਼ ਕਹਿਣ ਵਾਲੇ, ਧਰਮ ਨਿਰਪੱਖ ਦੀਆਂ ਗੱਲਾਂ ਕਰਨ ਵਾਲੇ, ਇਹ ਤੇ ਹੁਣ ਇਹਨਾਂ ਨੂੰ ਚਾਹੀਦਾ ਹੈ ਕਿ ਕੁਛ ਨਾ ਕੁਛ ਗੁਆਂਢੀ ਦੇਸ਼ਾਂ ਤੋਂ ਵੀ ਸਿੱਖ ਲੈਣ। ਤੇ ਜੇ ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾਉਣਾ ਹੈ, ਅੰਬਾਲੇ ਨੂੰ, ਹਰਿਆਣੇ ਨੂੰ, ਪੰਜਾਬ ਨੂੰ ਵੱਖ ਕਰਨਾ ਹੈ, ਤੇ ਕਿਧਰੇ ਐਸਾ ਨਾ ਹੋਵੇ ਕਿ ਪੰਜਾਬ ਵਾਲੇ ਬਾਬਾ ਦੀਪ ਸਿੰਘ ਬਣ ਕੇ ਲਕੀਰ ਖਿੱਚ ਲੈਣ। ਅਗਰ ਜੇ ਉਹ ਲਕੀਰ ਖਿੱਚੀ ਗਈ, ਇਹ ਬਾਰਡਰ ਕਿਧਰੇ ਪੱਕੇ ਨਾ ਬਣ ਜਾਣ, ਮੁੜ ਕੇ ਤੁਸੀਂ ਪਛਤਾਉਣਾ ਹੈ, ਪੰਜਾਬ ਵਾਲਿਆਂ ਨੇ ਨਹੀਂ, ਕਿਉਂਕਿ ਪੰਜਾਬ ਵਾਲਿਆਂ ਦਾ ਤਾਂ ਸਿਰ ਵੀ ਲਹਿ ਜਾਏ, ਇਹ ਬਾਬਾ ਦੀਪ ਸਿੰਘ ਬਣ ਕੇ ਬਿਨਾਂ ਸਿਰ ਤੋਂ ਵੀ ਲੜਨਾ ਜਾਣਦੇ।
ਵਡਾਲਾ ਸਾਹਿਬ, ਉੱਥੇ ਆਂਸੂ ਗੈਸ ਦੇ ਜਿਹੜੇ ਗੋਲੇ ਆ, ਉਹ ਪੁਰਾਣੀ ਡੇਟ ਦੇ, ਜਿਹੜੇ ਐਕਸਪਾਇਰੀ ਡੇਟ ਦੇ, ਉਹ ਮਾਰੇ ਜਾ ਰਹੇ ਨੇ, ਰਬੜ ਦੀਆਂ ਗੋਲੀਆਂ, ਬਹੁਤ ਸਾਰੇ ਸੈਂਕੜੇ ਨੌਜਵਾਨ ਜਿਹੜੇ ਆ ਉੱਥੇ ਉਹ ਜ਼ਖਮੀ ਹੋ ਚੁੱਕੇ ਨੇ।
ਉਹਦੀ ਸਭ ਕਾਹੇ ਦੀ ਨਿਖੇਧੀ ਕਰਦੇ ਹਾਂ ਔਰ ਵਾਰ-ਵਾਰ ਕਹਿੰਦੇ ਕਿ ਸਰਕਾਰ ਅਜੇ ਵੀ ਅਕਲ ਤੋਂ ਕੰਮ ਲਵੇ, ਉਹਨਾਂ ਦੀ ਗੱਲ ਸੁਣੇ। ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਨੇ ਔਰ ਮਨੁੱਖੀ ਅਧਿਕਾਰਾਂ ਦੀ ਆਵਾਜ਼, ਜਦੋਂ ਸਾਨੂੰ ਕਾਨੂੰਨ ਦੇ ਵਿੱਚ ਤੁਸੀਂ ਹੱਕ ਦਿੱਤੇ ਹੋਏ ਨੇ ਕਿ ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ ਸ਼ਾਂਤਮਈ ਢੰਗ ਨਾਲ, ਤੇ ਜੇ ਅੱਜ ਉਹ ਕਿਸਾਨ ਕਰ ਰਹੇ ਨੇ ਤੇ ਫਿਰ ਇੰਨੀ ਤਲਖੀ ਕਿਸ ਗੱਲ ਦੀ? ਇਹਦੇ ਲਈ ਅਸੀਂ ਵਾਰ-ਵਾਰ ਕਹਿੰਦੇ ਹਾਂ ਵੀ ਸਰਕਾਰ ਅਕਲ ਤੋਂ ਕੰਮ ਲਵੇ।
ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਪੰਜਾਬ ਬਚਾਓ ਦੀ ਯਾਤਰਾ ਕੱਢਦਾ ਸੀ, ਦੂਜੇ ਪਾਸੇ ਕੱਲ੍ਹ ਕਿਤੇ ਗਠਬੰਧਨ ਹੋਣ ਜਾ ਰਿਹਾ ਸੀ, ਪਰ ਉਹ ਗਠਬੰਧਨ ਜਿਹੜਾ ਉਹ ਕਿਤੇ ਨਾ ਕਿਤੇ ਉਹ ਰੁਕ ਗਿਆ। ਕੀ ਵੇਖਦੇ ਹੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ?
ਇਹ ਤਾਂ ਇਹੀ ਦੱਸਣਗੇ ਵੀ ਇਹਨਾਂ ਦਾ ਕਿਹੜਾ ਗਠਬੰਧਨ ਕਦੋਂ ਟੁੱਟਾ ਤੇ ਕਦੋਂ ਬਣਿਆ। ਔਰ ਇਹਨਾਂ ਵਾਸਤੇ ਤੇ ਇੱਕੋ ਗੱਲ ਸੀ ਕਿ ਜਿਹੜੀ ਸਰਦਾਰ ਕਪੂਰ ਸਿੰਘ ਹੋਣਾਂ ਦੀ ਬੜੀ ਪਾਏਦਾਰ ਹੈ। ਸਾਰੇ ਇਹ ਅਕਾਲੀ ਇਕੱਠੇ ਹੋ ਕੇ ਕਹਿੰਦੇ ਸੀ, ਪੰਜਾਬ ਤੇ ਪੰਥ ਕਿਵੇਂ ਬਚੂ? ਉਹ ਕਹਿੰਦੇ, ਪੈਸੇ ਮੈਂ ਦੇ ਦਿੰਦਾ ਏ, ਰੱਸੇ ਲੈ ਕੇ ਸਾਰੇ ਜਾਣੇ ਫਾਹ ਲੈ ਕੇ ਮਰ ਜਾਓ, ਤੇ ਜਿੱਦਣ ਇਹ ਅਕਾਲੀ ਮਰ ਜਾਣਗੇ, ਉਦਣ ਪੰਜਾਬ ਬਚ ਜਾਊ।
ਕੀ ਲੱਗਦਾ ਹੈ, ਹਰਿਆਣੇ ਦੇ ਜਿਹੜੀ ਗਵਰਨਮੈਂਟ ਆ ਉਹ ਪੰਜਾਬ ਵੱਲ ਨੂੰ ਗੋਲੇ ਸੁੱਟ ਰਹੀ ਹੈ, ਪਰ ਹਾਲੇ ਤੱਕ ਪੰਜਾਬ ਸਰਕਾਰ ਨੇ ਚੁੱਪੀ ਨਹੀਂ ਤੋੜੀ?
ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਵੀ ਆਪਣੇ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੀ ਆਵਾਜ਼ ਬਣਨ, ਪੰਜਾਬ ਦੇ ਪੌਣ ਪਾਣੀ ਧਰਤੀ ਦੀ ਗੱਲ ਠੋਕ ਵਜਾ ਕੇ ਕਰਨ। ਭਗਵੰਤ ਮਾਨ ਜੀ, ਕੁਰਸੀਆਂ ਸਦਾ ਨਹੀਂ ਰਹਿਣੀਆਂ, ਪਹਿਲਿਆਂ ਦੇ ਥੱਲੇ ਵੀ ਨਹੀਂ ਰਹੀਆਂ, ਤੁਹਾਡੇ ਥੱਲੇ ਵੀ ਨਹੀਂ ਰਹਿਣੀਆਂ। ਪਹਿਲੇ ਕੁਰਸੀਆਂ ਤੇ ਬਹਿ ਕੇ ਜਿਹੜੀਆਂ ਗਲਤੀਆਂ ਕਰ ਗਏ ਨੇ, ਤੁਸੀਂ ਨਾ ਕਰਿਓ। ਇਹ ਤੁਹਾਨੂੰ ਕਹਿੰਦੇ ਆ, ਅੱਜ ਪੰਜਾਬ ਦੇ ਹੱਕ ਦੀ ਤੁਹਾਨੂੰ ਆਵਾਜ਼ ਦੇਣ ਦੀ ਜ਼ਰੂਰਤ ਹੈ ਤੇ ਮੁੱਖ ਮੰਤਰੀ ਤਕੜਾ ਹੋ ਕੇ ਆਵਾਜ਼ ਦਏ। ਜੇ ਅਸੀਂ ਹਰਿਆਣਾ ਨਹੀਂ ਟੱਪ ਸਕਦੇ ਤੇ ਫਿਰ ਤੁਸੀਂ ਵੀ ਇੱਥੋਂ ਜਿਹੜੀਆਂ ਸੜਕਾਂ ਬਣਾ ਬਣਾ ਕੇ ਇੱਧਰ ਨੂੰ ਲਿਜਾ ਰਹੇ ਹੋ, ਸਾਰੀਆਂ ਕੈਂਸਲ ਕਰ ਦਿਓ। ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਪੰਜਾਬ ਨੂੰ ਦਿਓ, ਕਿਉਂਕਿ ਪੰਜਾਬ ਵਿੱਚ ਬੇਲੋੜੀਆਂ ਸੜਕਾਂ ਤੇ ਕਾਰੋਬਾਰ ਬਾਹਰ ਵਾਲਿਆਂ ਦੇ। ਇਹ ਤੇ ਹੁਣ ਭਗਵੰਤ ਮਾਨ ਨੂੰ ਸੋਚਣਾ ਪਊਗਾ ਵੀ ਪੰਜਾਬ ਨਾਲ ਖੜਨਾ ਹੈ ਜਾਂ ਕੁਰਸੀ ਬਚਾਉਣ ਦੀ ਖਾਤਰ ਪੰਜਾਬ ਦਾ ਘਾਣ ਕਰਕੇ ਕੇਂਦਰ ਦੀ ਹਾਂ 'ਚ ਹਾਂ ਭਰਨਾ ਹੈ।
ਪੰਜਾਬ ਦੇ ਸਿੱਖ ਜਿਹੜੇ ਇਸ ਟਾਈਮ ਤੇ ਬਾਰਡਰਾਂ ਤੇ ਜੂਝ ਰਹੇ ਨੇ ਜਾਂ ਹਰਿਆਣੇ ਨੂੰ ਪਾਰ ਕਰਕੇ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇਸ ਟਾਈਮ ਤੇ ਉਤਸ਼ਾਹਿਤ ਦੀ ਜ਼ਰੂਰਤ ਹੈ। ਕੀ ਭਾਈ ਬਲਦੇਵ ਸਿੰਘ ਵਡਾਲਾ ਆਪਣੀ ਜਥੇਬੰਦੀ ਲੈ ਕੇ ਉੱਥੇ ਕੀਰਤਨ ਕਰਨਗੇ ਜਾਂ ਫਿਰ ਉੱਥੇ ਕਿਸੇ ਤਰ੍ਹਾਂ ਦਾ ਸਹਿਯੋਗ ਦੇਣਗੇ?
ਹਰ ਤਰ੍ਹਾਂ ਦਾ ਸਹਿਯੋਗ ਵੀ ਦਿਆਂਗੇ, ਹਰ ਤਰ੍ਹਾਂ ਦੇ ਨਾਲ ਪਹਿਲਾਂ ਵੀ, ਅੱਜ ਵੀ, ਮਰਦੇ ਦਮ ਤੱਕ। ਕਿਉਂ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦਾ ਝੰਡਾ ਗੱਡਿਆ ਤੇ ਜਦੋਂ ਫਿਰ ਸਰਕਾਰਾਂ ਨਹੀਂ ਹਟਦੀਆਂ ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੀਆਂ ਜਿਨਸਾਂ ਖੋਹਣ ਤੋਂ, ਕਿਸਾਨੀ ਨੂੰ ਖਤਮ ਕਰਨ ਤੋਂ, ਤੇ ਫਿਰ ਖਾਲਸਾ ਰਾਜ ਦੀ ਸਥਾਪਤੀ ਹੁੰਦੀ ਹੈ, ਫਿਰ ਲੋਕਾਂ ਦੀਆਂ ਜ਼ਮੀਨਾਂ ਤੇ ਕਿਸਾਨੀ ਬਚਾਈ ਜਾਂਦੀ ਹੈ। ਇਸ ਲਈ ਹਰ ਤਰ੍ਹਾਂ ਦਾ ਅਸੀਂ ਕਿਸਾਨ ਭਰਾਵਾਂ ਦੇ ਨਾਲ ਖੜੇ ਹਾਂ ਔਰ ਜਿੱਥੇ ਜਿੱਥੇ ਵੀ ਲੋੜ ਪਈ ਜਾ ਕੇ ਕੀਰਤਨ ਵੀ ਕਰਾਂਗੇ, ਆਵਾਜ਼ ਵੀ ਦਿਆਂਗੇ, ਜਥੇ ਵੀ ਭੇਜਾਂਗੇ।
ਇਸ ਟਾਈਮ ਤੇ ਕਿਤੇ ਲੰਗਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਜਾਂਦੀ ਹੈ ਕਿ ਇੱਕ ਪਾਸੇ ਨੌਜਵਾਨ ਹਰਿਆਣੇ ਦੇ ਨਾਲ ਲੜ ਰਹੇ ਨੇ, ਲੱਗਦਾ ਕਿ ਕਿਸੇ ਵੱਡੀ ਸੰਸਥਾ ਨੂੰ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਥੇ ਲੰਗਰਾਂ ਦੇ ਅਰੇਂਜਮੈਂਟ ਹੁਣ ਤੱਕ ਕਰ ਦੇਣੇ ਚਾਹੀਦੇ ਸੀਗੇ?
ਜੀ। ਇਹ ਇੰਨੇ ਜੋਗੇ ਕਿਸਾਨ ਆਪ ਹੈਗੇ ਆ ਤੇ ਮੈਂ ਕਹਾਂਗਾ ਵੀ ਇਹਨਾਂ ਮਸੰਦਾਂ ਦੇ ਲੰਗਰਾਂ ਦੀ ਲੋੜ ਨਹੀਂ, ਜਿਹੜੇ ਕੇਵਲ ਇੱਕ ਟੱਬਰ ਦੀਆਂ ਰੈਲੀਆਂ 'ਚ ਲੰਗਰ ਖਵਾਉਣਾ ਜਾਣਦੇ ਹੋਣ। ਇਹ ਤੇ ਲੈ ਕੇ ਵੀ ਜਾਣ, ਇਹਨਾਂ ਦੇ ਲੰਗਰ ਨਾ ਲਿਓ, ਕਿਉਂਕਿ ਇੱਥੇ ਵੀ ਕਣਕ ਕਿਸਾਨਾਂ ਨੇ ਚੜ੍ਹਾਈ ਹੋਈ ਆ। ਇਹ ਤੇ ਕਿਸਾਨਾਂ ਦੀ ਚੜ੍ਹਾਈ ਹੋਈ ਕਣਕ ਵੇਚਣ ਵਾਲੇ ਲੋਕ ਨੇ, ਇਹਨਾਂ ਤੋਂ ਲੰਗਰਾਂ ਦੀ ਕਾਹਦੀ ਆਸ ਰੱਖਦੇ ਹੋ? ਸਿੱਖ ਜਿਹੜੇ ਨੇ ਉਹ ਤੇ ਦੋ ਰੋਟੀਆਂ ਪਕਾ ਲੈਣ, ਉਹਦੇ ਚੋਂ ਵੀ ਵੰਡ ਕੇ ਖਾ ਲੈਂਦੇ ਨੇ। ਇਸ ਲਈ ਕਿਸਾਨ ਭਰਾਵਾਂ ਲਈ ਹਰ ਬੰਦਾ ਉਦੋਂ ਵੀ ਤਤਪਰ ਸੀ, ਅੱਜ ਵੀ ਇਹ ਤੇ ਗਾਂਹ ਵੀ ਰਹਿਣਗੇ।
ਕੀ ਲੱਗਦਾ ਦਿੱਲੀ ਫਤਿਹ ਕਰਕੇ ਵਾਪਸ ਜਾਣਗੇ, ਹਰਿਆਣਾ ਪਾਰ ਕਰਨਗੇ ਕਿਸਾਨ?
ਇਹ ਉਹਨਾਂ ਦੀ ਏਕਤਾ ਤੇ ਡਿਪੈਂਡ ਕਰਦਾ ਹੈ। ਅਗਰ ਉਹਨਾਂ ਦੀ ਏਕਤਾ ਕਾਇਮ ਰਹੀ, ਗੁਰੂ ਤੇ ਭਰੋਸਾ ਰਿਹਾ, ਤੇ ਉਹਨਾਂ ਦੀ ਇਹ ਫਤਿਹ ਜਿਹੜੀ ਹੈ ਇਹ ਬਿਲਕੁਲ ਪੱਕੀ ਹੋਊਗੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਵਡਾਲਾ ਸਾਹਿਬ, ਲਾਸਟ ਸਵਾਲ ਹੈ ਕਿ ਅੱਜ ਵੀ ਕਿਸਾਨਾਂ ਦੇ ਵਿੱਚ ਪਾੜ ਪਿਆ, ਕੁਝ ਜਥੇਬੰਦੀਆਂ ਪੰਜਾਬ 'ਚ ਬੈਠੀਆਂ ਹੋਈਆਂ ਨੇ, ਭਾਰਤ ਬੰਦ ਕਰਾਉਣ ਤੇ ਚੱਲੀਆਂ ਹੋਈਆਂ ਨੇ, ਚੰਡੀਗੜ੍ਹ ਨੂੰ ਜਾ ਰਹੀਆਂ ਨੇ, ਕੁਝ ਜਥੇਬੰਦੀਆਂ ਜਿਹੜੇ ਕੁੰਡਲੀ ਬਾਰਡਰ ਨੇ ਸਿੰਘੂ ਬਾਰਡਰ ਦੇ ਵਿੱਚ ਬੈਠੀਆਂ। ਕੀ ਕਹਿਣਾ ਚਾਹੋਗੇ ਤੁਸੀਂ ਜਥੇਬੰਦੀਆਂ?
ਮੈਂ ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਜਿਵੇਂ ਪਿਛਲੀ ਵਾਰੀ ਮੋਰਚਾ ਲੱਗਿਆ, 32 ਜਥੇਬੰਦੀਆਂ ਦੇ ਵਿਚਾਰ ਨਹੀਂ ਮਿਲਦੇ, ਰੰਗ ਨਹੀਂ ਮਿਲਦੇ, ਰੂਪ ਨਹੀਂ ਮਿਲਦੇ, ਉਹਨਾਂ ਦਾ ਕੋਈ ਖਾਣ ਪਾਣ ਨਹੀਂ ਮਿਲਦਾ, ਸਰੂਪ ਨਹੀਂ ਮਿਲਦੇ, ਉਹਦੇ ਬਾਵਜੂਦ ਉਹਨਾਂ ਸਾਰਿਆਂ ਨੇ ਇੱਕ ਨਿਸ਼ਾਨਾ, ਇੱਕ ਪੈਮਾਨਾ, ਇੱਕ ਏਜੰਡਾ ਤੇ ਇੱਕ ਝੰਡਾ ਬਣਾ ਲਿਆ, ਜਿਹਦੇ ਕਰਕੇ ਸਰਕਾਰਾਂ ਦੇ ਦੰਦ ਖੱਟੇ ਹੋਏ। ਤੇ ਅੱਜ ਵੀ ਬੇਨਤੀ ਕਰਦਾ ਹਾਂ, ਇੱਕ ਨਿਸ਼ਾਨਾ, ਇੱਕ ਝੰਡਾ, ਇੱਕ ਏਜੰਡਾ, ਇੱਕ ਪੈਮਾਨਾ ਬਣਾ ਕੇ ਚੱਲਿਓ, ਅੱਜ ਵੀ ਤੁਹਾਡੀ ਫਤਿਹ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।